ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਨੌ ਦਸ ਪਸ਼ੂ ਤੁਹਾਨੂੰ ਵਿਖਾਉਣੇ ਆ। ਵਿੱਚੋਂ ਕੁਝ ਗਾਵਾਂ ਤੇ ਕੁਝ ਗੱਭਣਾਂ, ਵਿੱਚ ਕੁਝ ਗਾਵਾਂ ਤੇ ਮੱਝਾਂ ਆ ਤੇ ਵਿੱਚੋਂ ਕੁਝ ਗੱਭਣਾਂ ਵੀ ਆ।
ਆ ਕਿਹਨੂੰ ਲਾਉਣੀ ਨਿਸ਼ਾਨੀ?
ਤੇ ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ ਜੀ।
ਇਹਨੂੰ ਵਧੀਆ ਤੋਂ ਲਾ
ਆ ਬੰਨ ਬੱਚਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਚਾਰ ਕੇ ਆ ਇੱਧਰ ਇੱਧਰ ਬੰਨੇ ਦੇ ਨਾਲ ਆ ਜਾਣੇ ਆਪੇ
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਛੱਡਿਆ ਉਹਨਾਂ ਨੇ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਗਾਵਾਂ ਤੇ ਮੱਝਾਂ ਸਾਰੀਆਂ ਹੀ ਹਨ?
ਹਾਂਜੀ ਹਾਂਜੀ, ਮੱਝਾਂ ਸਾਰੀਆਂ ਸੂਈਆਂ, ਇੱਕੋ ਵੈੜ ਗੱਭਣ, ਬਾਕੀ ਸਾਰਾ ਮਾਲ ਸੂਈਆਂ।
ਅੱਛਾ, ਸਾਰੀਆਂ ਜ਼ਿਆਦਾ ਸੂਈਆਂ ਹੀ ਆ।
ਸੂਈਆਂ ਸੂਈਆਂ ਸਾਰੀਆਂ।
ਚਲੋ ਪਹਿਲਾਂ ਫਿਰ ਗੱਭਣ ਹੀ ਵਿਖਾ ਦਈਏ ਹਨਾ, ਫਿਰ ਬਾਅਦ ਚ ਸੂਈਆਂ ਵਿਖਾ ਦੇ।
ਹਾਂਜੀ, ਪਹਿਲੇ ਵੱਛੀ ਹੈ ਪੰਜਾਬ ਵਾਲੀ ਜਰਸੀ, ਇੱਧਰ ਵੇਖੋ ਠੰਡੀ ਧੀਰੀ।
ਠੀਕ ਹੈ। ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਤੇ ਵੀਰ ਜੀ ਪੰਦਰਾਂ ਲੀਟਰ ਤੋਂ ਬਾਹਰ ਵੱਛੀ ਚਵਾ ਜੂਗੀ ਦੁੱਧ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ।
ਵੱਡੀ ਵੱਛੀ ਹੈ।
ਚੱਲ ਆ ਓਏ ਪਰਾਂ ਹੋ ਬਾਈ ਆ ਵੀਡੀਓ ਬਣਾ।
ਹੌਲੀ ਹੌਲੀ ਜਾਂਦੇ, ਹੌਲੀ ਜਾਂਦੇ।
ਲੈ ਜਾਓ ਵੀਰ ਜੀ।
ਪਹਿਲਣ ਵੱਛੀ ਹੈ, ਬਹੁਤ ਚੰਗੀ। ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ ਤੇ ਕਿੱਡਾ
ਬਾਕੀ ਤੁਸੀਂ ਆਪਣੀ ਸਮਝ ਕਰ ਲੈਣੀ ਆ। ਕੱਦ ਕਾਠ ਦੀ ਉਤਰਾ ਚੰਗੀ ਆ, ਥਣ ਵੀ ਚੰਗੇ ਗੈਪ ਤੇ ਲੱਗਾ ਵਾ, ਦੂਰ ਦੂਰ ਜਿਹੜਾ ਥਣ ਆ।
ਇੱਧਰ ਵੇਖੋ ਠੰਡੀ ਕਿੱਡੀ ਆ
ਠੀਕ ਹੈ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਵੱਛੀ। ਤੇ ਜੇ ਹੋ ਜੇ ਤਿਆਰ ਤੇ ਵੱਛੀ ਦੇਣਾ ਦਸ ਊਂਚ।
ਹਾਂਜੀ ਹਾਂਜੀ
ਵੱਛੀ ਪੂਰੀ ਤਿਆਰ ਕਰਕੇ ਵੱਛੀ ਆ ਪਚਵੰਜਾ ਹਜ਼ਾਰ ਦੀ, ਹੁਣ ਵੱਛੀ ਦੇ ਦਈਏ ਪੰਜਤਾਲੀ ਹਜ਼ਾਰ ਦੀ,
ਹਾਂਜੀ। ਹੋਰ ਕਰ ਦਿਓ ਮਾਨਤਾਨ।
ਦੋ ਛੱਡ ਦੇ ਤਰਤਾਲੀ ਦੀ, ਪੂਰੇ ਚਾਲੀ ਹਜ਼ਾਰ ਦੀ ਵੱਛੀ ਦੇਣੀ।
ਚਲੋ ਬਤਾਲੀ ਹਜ਼ਾਰ ਦੀ ਦੇ ਦਿਓ ਫਿਰ। ਠੀਕ ਹੈ ਜੀ।
ਆ ਵੱਛਾ ਨਹੀਂ ਇਹਦਾ,
ਤੇ ਆ ਵੀਰ ਜੀ ਜਿਹੜੀ ਆ ਗਾਂ ਦੂਸਰੇ ਨੰਬਰ ਤੇ ਜੇ?
ਇਹ ਸੂਈ ਜੇ ਵੈੜ, ਦੂਜਾ ਸੂਆ ਵੈੜ ਸੂਈ ਜੇ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਜੇ, ਮਗਰ ਵੱਛਾ ਜੇ।
ਅੱਛਾ, ਠੀਕ ਹੈ ਜੀ।
ਬਾਕੀ ਇਹਨੂੰ ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ ਪਾਉਣਾ। ਇੱਧਰ ਵੇਖੋ,
ਆ ਇੱਕ ਮਿੰਟ, ਆਹ ਵੱਛਾ ਜੀ ਇਹਦਾ, ਆਪਣੀ ਕੋਈ ਸਮਝ ਨਾ ਲਾ ਲੇ ਕਿੰਨੇ ਚਿਰ ਦਾ ਜੇ, ਤੁਹਾਡੇ ਸਾਹਮਣੇ ਹੀ ਆ।
ਵੀਹਾਂ ਪੰਜਾਂ ਦਿਨ ਦਾ ਹੋਣਾ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਉਹਦੇ ਚੌਦਾਂ ਕਿਲੋ ਆਂਦੇ ਆ, ਪੂਰੇ ਬਾਰਾਂ ਦਿਨਾਂ ਹੋਊਗਾ।
ਅੱਛਾ, ਬਾਰਾਂ ਤੇਰਾਂ ਜਿਹੜਾ ਹੈਗਾ।
ਬਦਲ ਬਦਲ ਕੇ ਵਾਪਸ ਬੋਲਦੇ। ਚੁੱਪ ਕਰਦਾ।
ਆ ਥਣ ਇਹਦੇ ਦੇਖ ਸਕਦੇ ਜੀ।
ਵੇਖੋ ਚਵਾਈ ਕਿਤੇ ਵੈੜ ਨੂੰ,
ਬਾਬਾ ਮੇਰੇ ਕਰੇ ਪਹਿਲੇ ਨੰਬਰ ਤੇ ਜਵਾਬ।
ਵੇਖੋ ਚਿੱਟਾ ਦੁੱਧ ਆ।
ਠੀਕ ਹੈ, ਛੱਡ ਦਿਓ ਇੱਕ ਮਿੰਟ।
ਵੇਖੋ ਵੱਛੀ ਦੀ ਚਵਾਈ, ਹੀਰਾ ਆ।
ਆ ਥਣ ਇਹਦੇ ਦੇਖ ਸਕਦੇ ਜੀ। ਲਿਆ ਖੋਲੋ ਫਿਰ ਤੋਰੀਏ।
ਬਾਕੀ ਸੂਈ ਦਾ ਵੀਰ ਜੀ ਵੀਹ ਦਿਨ ਵੀ ਲਾ ਲੇ, ਪੰਜੀ ਵੀ ਲਾ ਲੇ, ਮਹੀਨਾ ਵੀ ਲਾ ਲੇ ਕੋਈ, ਆਪਣੀ ਸਮਝ ਕਰੇ।
ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ।
ਦੁੱਧ ਚੌਦਾਂ ਪੰਦਰਾਂ ਕਿਲੋ ਨਹੀਂ, ਬਾਰਾਂ ਕਿਲੋ ਕਰਕੇ ਦੁੱਧ ਦੇਣੀ ਏ। ਹੁਣ ਇਹ ਵੱਛੀ ਆਈ, ਵੇਖੋ ਲਾਮਾ ਨਹੀਂ ਲੈਣਾ, ਝੋਕ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਕੰਡੇ ਬੜੇ ਇਹਦੀ ਜੀਪ ਤੇ।
ਬਾਕੀ ਵੱਛੀ ਸਾਹਮਣ ਵਾਲੀ ਦੁੱਧ ਪੰਦਰਾਂ ਕਿਲੋ ਦੇ ਜੂਗੀ।
ਹੈਗੀ ਜਰਸੀ ਆ, ਥੱਲਿਓਂ ਚੰਗੀ
ਵੇਖੋ ਥੱਬਾ ਲਾਈ ਫਿਰਦੀ ਏ ਵੈੜ।
ਚਲਾ ਬੂਥਾ ਵਿਖਾ।
ਖੁੱਲੀ ਤਿਆਰ।
ਵੇਖੋ ਬੂਥਾ।
ਥਣ ਵੇਖੋ ਕਿੱਥੇ ਕਿੱਥੇ ਵੱਛੀ ਨੂੰ ਲੱਗਾ ਆ।
ਚਲੋ ਲੈ ਜਾਓ ਬੰਦ ਵੀਰ ਜੀ।
ਬਣਾ ਲੈਂਦੇ, ਕੋਈ ਨਹੀਂ, ਥੋੜਾ ਜਿਹਾ ਤੁਰੂਗਾ ਤੇ ਵਿਕੂਗੀ।
ਮੁੱਲ ਇਹਦਾ ਤੋਕੜਾਂ ਵਾਲਾ ਮਨ।
ਕਿੰਨੇ ਦੀ ਵੀਰ ਜੀ ਫਿਰ ਦੇ ਦੇਣੀ ਹੈ ਆਪਾਂ?
ਵੱਛੀ ਦਾ ਦੀ ਜਿੱਦਾਂ ਥਣ ਦੇਵਾ ਮੈਨੂੰ ਪੰਜਾਹ ਦੀ ਵੇਚੋ, ਦੱਸੋ ਕਿੰਨੇ ਦੇ ਦਈਏ?
ਹਾਂਜੀ, ਆਪ ਹੀ ਕਰ ਦਿਓ।
ਚੀਰ ਵਾਲਾ ਬਹਾਨਾ ਵੇਖੋ ਵੱਛੀ ਨੂੰ ਕੱਟਾ ਦਾ ਲੱਗਾ।
ਕਿੰਨੇ ਦੀ ਕਰਨੀ ਜੱਸ ਨੂੰ?
ਦੇ ਦੀ ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ।
ਹਾਂਜੀ, ਆਪ ਹੀ ਕਰ ਦਿਓ।
ਦਸ ਕਿੰਨੇ ਦੇ ਦਈਏ ਯਾਰ?
ਪੈਂਤੀ ਹਜ਼ਾਰ ਦੀ ਦੇ ਦਿਓ।
ਦੋ ਹੋਰ ਛੋਟ, ਤੇਤੀ ਹਜ਼ਾਰ ਦੀ ਵੱਛੀ ਦੇਣੀ।
ਠੀਕ ਹੈ, ਤੇਤੀ ਹਜ਼ਾਰ ਦੀ।
ਵੱਛੀ ਬੜੀ ਚੰਗੀ, ਜਿਹੜਾ ਚੋਊ ਕੋਈ ਯਾਦ ਕਰੂਗਾ ਵੱਛੀ, ਚਿੱਟਾ ਦੁੱਧ।
ਤੇ ਹੁਣ ਆ ਜਿਹੜੀ ਮੱਝ ਜੇ ਪਹਿਲੇ ਨੰਬਰ ਤੇ, ਕਿੰਨੇ ਚਿਰ ਦੀ ਸੂਈ ਆ?
ਇਹ ਸੂਈ ਜੀ ਝੋਟੀ, ਇਹ ਰਾਤ ਦੀ ਸੂਈ ਜੇ, ਮਗਰ ਕਟਾ ਜੇ।
ਬੱਚੇ ਸਾਰੇ ਵੈਸੇ ਤਾਜ਼ੇ ਹੀ ਅੱਜ ਹਨਾ, ਬਿਲਕੁਲ ਇੱਕ ਦੋ ਦਿਨਾਂ ਦੀਆਂ ਹੀ ਅੱਜ ਸਾਰੀਆਂ।
ਸਾਰੀਆਂ ਮਈਆਂ ਵੀਰ ਜਿਹੜੀ ਇੱਕ ਜਾਂ ਦੋਵਾਂ ਦਿਨਾਂ ਦੀਆਂ ਸੂਈਆਂ ਆ। ਰਾਤ ਦੀ ਮਈ ਸੂਈ ਆ, ਉਹਦੇ ਨਾੜੂ ਤੇ ਬੱਚਾ ਗਿੱਲਾ ਨਾੜੂ ਜੇ।
ਆਹ ਵਾਲਾ ਬੱਚਾ ਜੀ ਇਹਦਾ, ਆਹ ਦੇਖ ਸਕਦੇ ਜੀ, ਨਾੜੂ ਜਿਹੜਾ ਬੱਚੇ ਦਾ ਬਿਲਕੁਲ ਜਿਹੜਾ ਤਾਜ਼ਾ ਹੀ ਹੈ,
ਕੱਲ ਦੀ ਸੂਈ ਰਾਤ ਦੀ।
ਬਿਲਕੁਲ ਭਾਰੀ ਮੱਝ ਹੈ। ਤੇ ਦੁੱਧ ਕਿੰਨਾ ਭਰੀ ਜਾਊਗੀ ਵੀਰ ਜੀ ਇਹ?
ਦੁੱਧ ਇਹੋ ਜੀ ਮਈ ਨੇ ਪੰਦਰਾਂ ਕਿਲੋ ਦਾ ਦਿੱਤਾ ਤੇ ਕੀ ਦਊਗੀ? ਅਜੇ ਥਾਣੀ ਚੱਲਦਾ ਜੀ, ਅੱਠ ਨੌ ਕਿਲੋ ਬੋਲਾ ਹੀ ਹੋਣਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਦੂਜਾ ਸੂਆ ਜੀ ਝੋਟੀ ਦਾ।
ਹਾਂ, ਬੱਚਾ ਜੇਗਾ ਤੇ ਚਿਹਰਾ ਦੇਖ ਸਕਦੇ ਜੀ।
ਠੀਕ ਹੈ ਜੀ, ਲੈ ਜਾਓ ਇੱਕ ਵਾਰੀ।
ਦੇਖੋ ਥਣ ਕਿੱਥੇ ਕਿੱਥੇ ਲੱਗਾ ਝੋਟੀ ਨੂੰ। ਚੱਲ ਤੋਰ।
ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ, ਗਾਵਾਂ ਵਾਂਗੂ ਤਿਆਰ ਹੋਈ ਆ।
ਵੇਖੋ ਟੱਪ ਟੱਪ ਲਈ ਫਿਰਦੀ ਏ।
ਬਾਕੀ ਪੂਰੀ ਭਾਰੀ ਆ ਮੱਝ, ਤਰ੍ਹਾਂ ਸਰੀਰੋਂ ਵੀ ਭਾਰੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਆਹ ਦੇਖ ਸਕਦੇ ਜੀ।
ਵੇਖੋ ਚਵਾਈ ਕਿਤੇ ਲੱਗੀ ਆ ਮੋਗਾ ਹੀ,
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ
ਮਗਰ ਕਟਾ ਜੇ।
ਹੋ ਵਾਹਿਗੁਰੂ। ਇਹਦਾ ਦੱਸ, ਇਹਦਾ ਦੱਸ।
ਤੇ ਮਗਰ ਉਤਰਾ ਇਹਦੇ ਕੱਟਾ ਹੈ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਝੋਟੀ ਦੇ ਦਈਏ ਇੱਕ ਦਸ ਦੀ,
ਪੂਰੇ ਲੱਖ ਦੀ।
ਦੱਸੋ ਕਿੰਨੀ ਛੋਟ ਕਰੀਏ?
ਆਪ ਹੀ ਕਰ ਦੋਗੇ?
ਪੰਜ ਹਜ਼ਾਰ ਕਰ ਦਈਏ,
ਹਾਂਜੀ,
ਪੰਜਾਹ ਦੂਜਾ ਪਚਾਨਵੇਂ ਹਜ਼ਾਰ ਦੀ ਦੇ ਦਈਏ।
ਆਪ ਹੀ ਜਿੰਨੇ ਦੀ ਦੇਣੀ ਕਰ ਦੋ।
ਪੂਰੇ ਨੱਬੇ ਹਜ਼ਾਰ ਦੀ ਝੋਟੀ ਦੇਣੀ ਆ।
ਅੱਛਾ, ਨੱਬੇ ਹਜ਼ਾਰ ਦੀ।
ਝੋਟੀ ਵੇਖੋ ਚੀਜ਼ ਕੀ ਆ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ
ਇਹ ਵੀ ਦੂਜਾ ਸੂਆ ਝੋਟੀ ਜੇ, ਰਾਤ ਦੀ ਸੂਈ ਆ, ਉਹ ਬੱਚਾ ਜੇ ਕੱਟਾ ਮਗਰ ਜੇ ਦੇ।
ਮਗਰ ਇਹਦੇ ਕੱਟਾ ਆ, ਬੱਚੇ ਸਾਰੇ ਤਾਜ਼ੇ ਹੀ ਆ ਬਿਲਕੁਲ, ਇੱਕ ਇੱਕ ਦੋ ਦੋ ਦਿਨਾਂ ਦੇ ਹੀ ਆ।
ਇਹ ਵੀ ਹੋਣੀ ਸਾਰਾ ਮਾਲ ਹੀ ਤਾਜ਼ੀਆਂ ਸੂਈਆਂ ਸਾਰੀਆਂ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਇਹਦੇ ਥੱਲੇ ਬੋਲਾ ਚੰਗਾ ਜੇ, ਅੱਠ ਕਿਲੋ ਬੋਲਾ ਹੋਣਾ। ਕੱਲ ਦੀ ਸੂਈ ਜੇ, ਦੋ ਚਵਾਈਆਂ ਹੋਈਆਂ ਜੇ।
ਅੱਛਾ, ਠੀਕ
ਦੁੱਧ ਇਹ ਵੀ ਝੋਟੀ ਦੀ ਬਾਰਾਂ ਕਿਲੋ ਦੁੱਧ ਕੀ ਦਊਗੀ?
ਠੀਕ ਹੈ ਜੀ।
ਚਾਚਾ ਚੱਲ ਤੋਰ ਨਾ।
ਚਵਾਈ ਕਿਹਦਾ ਲੱਗੀ ਕਾਹਨੂੰ ਗੱਲਾਂ, ਵੇਖੋ ਝੋਟੀ ਕੀ ਚੀਜ਼ ਆ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਚਿਹਰਾ ਦੇਖ ਸਕਦੇ।
ਬਾਕੀ ਲੱਪੇ ਲੁੱਪੇ ਲਾਏ ਝੋਟੀਆਂ ਨੇ। ਵੇਖੋ ਥਣ ਕਿੱਦਾਂ ਦਾ ਲੱਗਾ ਝੋਟੀ ਨੂੰ, ਨੋਕ ਵਾਲਾ। ਚਵਾਈ ਕਿੱਦਾਂ ਲੱਗੀ ਹੈ ਕਾਹਨੂੰ ਗੱਲ। ਚਵਾਈ ਜੋ ਨਹੀਂ ਵੀਰ ਜਿਹੜੀ ਕੋਈ ਮਈ ਫੇਲ ਹੋਊਗੀ, ਇੱਥੇ ਕੋਈ ਆ ਜੇ ਚਵਾਈ ਜੋ ਡੰਗਰ ਫੇਲ ਹੋ ਜੂਗਾ ਤੇ ਕਿਰਾਇਆ ਵੀ ਦਵਾਂਗੇ।
ਠੀਕ ਹੈ ਜੀ,
ਵੇਖੋ
ਠੀਕ ਹੈ ਜੀ। ਤੇ ਬਾਕੀ ਥਣ ਇਹਦੇ ਕੋਲ ਵੀ ਕਾਫੀ ਪਿਆਰਾ ਲੱਗਾ ਹੈ। ਹਾਂ ਦੇ ਸਾਡੇ ਥਣ ਇਹਦੇ ਕਰੀ ਲਾਗੇ ਤਾਂ ਬਾਕੀ ਇਹਦੀ ਗਾੜ ਵੀ ਚੰਗੀ ਨਿਕਲਣੀ ਆ। ਤੇ ਆ ਪਿੱਛੇ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਇਹ ਵੀਰ ਜੀ ਕਿੰਨੇ ਦੀ ਆਪਾਂ ਦੇ ਦੇਣੀ ਆ?
ਵੇਖੋ ਲੇਵਾ ਝੋਟੀ ਨੂੰ ਕਿੱਦਾਂ ਦਾ ਲੱਗਾ। ਝੋਟੀ ਦੇ ਦਈਏ ਨੱਬੇ ਹਜ਼ਾਰ ਦੀ।
ਨੱਬੇ ਦੀ?
ਹਾਂਜੀ,
ਹੋਰ ਕਰ ਦਈਏ ਮਾਨਤਾਨ, ਆਪ ਹੀ ਕਰ ਦੋਗੇ?
ਦੱਸੋ ਕਿੰਨਾ ਕਰਦੀ? ਵੱਡੀ ਹੈ ਝੋਟੀ, ਪਚਾਸੀ ਹਜ਼ਾਰ ਦੀ ਝੋਟੀ ਦੇ ਦਈਏ, ਪੂਰੇ ਅੱਸੀ ਹਜ਼ਾਰ ਦੀ ਝੋਟੀ ਦੇ ਦਈਏ।
ਬਿਆਸੀ ਹਜ਼ਾਰ ਦੀ ਦੇ ਦਿਓ। ਠੀਕ ਹੈ ਜੀ, ਪੂਰੇ ਅੱਸੀ ਹਜ਼ਾਰ ਦੀ ਇਹ ਝੋਟੀ ਦੇ ਦੇਣੀ ਆ। ਤੇ ਹੁਣ ਆ ਵੀ ਬਿਲਕੁਲ ਤਾਜ਼ੀ ਸੂਈ ਹੈ, ਨਾਲ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਨਾਲ ਹੈ ਕੋਲ।
ਇਹ ਵੀ ਤਾਜੀ ਝੋਟੀ ਕੱਲ੍ਹ ਦੀ ਸੂਈ ਜੇ, ਨਾੜੂ ਦੇ ਕੱਟੀ ਮਗਰ ਜੇ। ਇਹ ਵੀ ਹੁਣੇ ਝੋਟੀ ਜੇ ਆਈ ਏ, ਕੱਲ੍ਹ ਹੀ ਸੂਈ ਜੇ।
ਤੇ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੇ, ਹਜੇ ਹੁਣ ਇਹਨੂੰ ਬੱਚਾ ਲਾ ਕੇ ਪਸਮਾਇਆ ਵੀ।
ਖੋਲ
ਤੇ ਉਹ ਨਾੜੂ ਆਪਾਂ ਦੇਖ ਸਕਦੇ ਬਿਲਕੁਲ
ਗੱਲ ਗੱਲ ਸੜਕੇ ਲੈ ਨਹੀਂ ਪੈਂਦੇ
ਵੇਖੋ,
ਤਾਜ਼ਾ ਹੀ।
ਲਈ।
ਇਹ ਵੀ ਝੋਟੀ ਦੁੱਧ ਬਾਰਾਂ ਕਿਲੋ ਤੋਂ ਬਾਹਰ ਲਊਗੀ।
ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਬਾਰਾਂ ਲੀਟਰ ਦੇ ਲਾਗੇ ਬੰਨੇ ਕਰੀ ਜਾਊਗੀ।
ਹੁਣ ਅੱਠ ਨੌ ਕਿਲੋ ਇਹਦੇ ਇਹ ਅੱਠ ਕਿਲੋ ਬੋਲਾ ਹੀ ਹੋਣਾ। ਤਾਜੀ ਸੂਈ ਕੱਲ੍ਹ ਦੀ। ਵੇਖੋ ਝੋਟੀ ਥੱਲਿਓਂ ਧਾਰਾ ਮਾਰ ਕੇ ਲੈਂਦੀ ਏ, ਬੜੀ ਸਾਫ਼ ਹੈ ਝੋਟੀ।
ਤੇ ਬਾਕੀ ਇਹ ਵੀ ਕਾਫੀ ਪਿਆਰੀ ਆ।
ਵੇਖ ਸਕਦੇ ਵੇਖ ਸਕਦੇ ਤੁਸੀਂ।
ਦੇਖੋ ਪਲੀ ਝੋਟੀ
ਇੱਕ ਵਾਰੀ ਲੈ ਜਾਓ, ਇੱਧਰ ਨੂੰ ਲੈ ਜਾਓ। ਜੰਮੀ ਪਲੀ ਚੰਗੀ ਆ, ਰਾਜੀ ਆ ਪੂਰੀ ਉਤਰਾ ਸਰੀਰੋਂ।
ਚੱਲ ਲੈ
ਸਿੱਧੀ ਤੌਰ ਤੇ। ਹਾਂ,
ਲੈ ਜਾ ਬੰਦ ਵੀਰ ਜੀ, ਕੋਈ ਨਹੀਂ।
ਡਰਦੇ ਥੋੜੇ ਘੱਟ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਇਹਦਾ ਬੱਚਾ ਵੀ ਤਾਈਓ ਅੱਗੇ ਹੀ ਬੰਨਿਆ ਵਾ।
ਆ ਓਏ ਗਾਲਾਂ ਲਈ ਜਾਂਦਾ ਇੱਧਰ ਲੈ।
ਝੋਟੀ ਦੇ ਪਿੱਛੋਂ,
ਬਾਕੀ ਥਣ ਜਿਹੜਾ ਕਾਫੀ ਪਿਆਰਾ ਵਾ ਇਹਦੇ ਕੋਲ।
ਇਹਦੇ ਪਿੱਛੋਂ ਖਾਓ, ਵੇਖੋ ਝੋਟੀ ਚੀਰ ਗਈ ਆ ਗਾਂ।
ਤੇ ਨਿੱਗਰ ਨਿੱਗਰ ਹਵਾਨੇ ਦੀ, ਫਿਕਸ ਹਵਾਨੇ ਦੀ ਹੈ ਜੀ।
ਵੇਖੋ ਝੋਟੀ, ਲੰਗਰ ਵੀ ਦੋ ਦੋ ਦਿਨਾਂ ਦਾ ਮਸਲਾ ਨਿਗਰਵਾਨਾ ਹੋਵੇ।
ਠੀਕ ਹੈ ਜੀ,
ਵੇਖੋ ਡਰਦੀ ਤੁਹਾਡੇ ਕੋਲ, ਬਹੁਤ ਚੰਗਾ ਜਵਾਬ ਸਮਾਜ ਝੋਟੀ ਦਾ।
ਠੀਕ ਹੈ ਜੀ।
ਵੇਖੋ
ਤੇ ਇਹਦਾ ਫਿਰ ਮੁੱਲ ਵੀਰ ਜੀ?
ਝੋਟੀ ਦੇ ਦੀ ਵੀ ਨੱਬੇ ਹਜ਼ਾਰ ਦੀ
ਇਹ ਵੀ ਪਚਾਸੀ ਦੀ ਦਈਏ।
ਯਾਰ, ਪੂਰੇ ਅੱਸੀ ਦੀ, ਹਜ਼ਾਰ ਛੋੜ, ਦੋ ਹੀ ਛੋੜ, ਅਠੱਤਰ ਹਜ਼ਾਰ ਦੀ ਦੇਣੀ ਹੈ ਝੋਟੀ।
ਅੱਛਾ, ਇਹ ਵੀ ਅੱਸੀ ਦੀ। ਠੀਕ ਹੈ ਜੀ। ਇਹ ਦੋ ਇਹ ਅਠੱਤਰ ਹਜ਼ਾਰ ਦੀ।
ਵੇਖੋ ਕੀ ਚੀਜ਼ ਆ। ਇੱਧਰ ਇੱਕ ਲੇਵਾ ਲੂਆ ਵਿਖਾਓ ਫੇਰ ਇਹਦਾ ਥੋੜਾ ਹੀ ਆ।
ਰੁਕ ਜਾ ਰੁਕ ਜਾ ਰੁਕ ਜਾ।
ਆਹ ਦੇਖ ਸਕਦੇ ਜੀ, ਥੱਲਿਆਂ ਵੀ ਚੰਗੀ ਆ ਤੇ ਸਰੀਰਾਂ ਵੀ ਚੰਗੀ ਰਾਜੀ ਆ।
ਤੇ ਚਵਾਈ ਵੇਖੋ ਝੋਟੀ ਦਾ ਕੱਦ ਕਾਠ ਵੇਖੋ, ਕਈਆਂ
ਚਾਦਰ ਵਿਖਾ।
ਠੀਕ ਹੈ,
ਦੀ ਤੋਪੜੀ ਵਿਕ ਜੂਗੀ ਜਨਾ ਦਾ ਮੁੱਲ ਜਿਹੜਾ ਹੈ ਹੁਣ।
ਠੀਕ ਆ।
ਝੋਟੀ ਬਹੁਤ ਚੰਗੀ ਆ,
ਤੇ ਆਹ ਜਿਹੜੀ ਮੱਝ ਵੀ ਤਾਜੀ ਸੂਈ ਆ, ਇਹਦੇ ਵੀ ਥਣ ਦੇਖ ਸਕਦੇ ਜੀ,
ਇਹ ਵੀ ਤਾਜੀ ਸੂਈ ਜੇ। ਇਹਦੇ ਮਗਰ ਕੱਟੀ ਜੇ ਬਹੁਤ ਟੌਪ ਦੀ, ਉਹ ਵੇਖੋ ਕੱਟੀ ਕਿਹੜੀ ਟੌਪ
ਬੰਦ ਕਰ ਚੱਲ।
ਬਿਲਕੁਲ ਦੂਰ ਦੂਰ ਜਿਹੜਾ ਥਣ ਆ।
ਦੀ,
ਇਹ ਕਿੰਨੇ ਦਿਨਾਂ ਦੀ ਸੂਈ ਆ?
ਪਰਸੋਂ ਦੀ।
ਇਹ ਪਰਸੋਂ ਦੀ ਸੂਈ ਆ।
ਹਾਂਜੀ,
ਤੋੜ ਗਈ ਚਿਹਰਾ ਵੇਖ ਸਕਦੇ ਹੋ।
ਲਿਆਓ ਲਿਆਓ।
ਦੂਜਾ ਸੂਆ ਨੇ ਝੋਟੀ ਦਾ ਵੀਰ ਜੀ। ਇਹਦੇ ਕੋਲ ਬੋਲਾ ਅੱਠ ਨੌ ਕਿਲੋ ਹੋ ਗਿਆ, ਨੌ ਕਿਲੋ। ਵੇਖੋ ਥਣ ਥੁਣ ਕੀ ਲੱਗਾ ਝੋਟੀ ਨੂੰ।
ਅਜੇ ਮੱਝਾਂ ਸਾਰੀਆਂ ਇੱਕ ਹਿਸਾਬ ਦੀਆਂ ਬੋਲੇ 'ਚ ਹੀ ਆ।
ਇਹ ਬੋਲੇ ਜੇ ਸਾਰੇ ਮਾਰਦਾ ਦਾ ਸੂਆ। ਵੇਖੋ ਕਿੱਥੇ ਕਿੱਥੇ ਥਣ ਲੱਗਾ ਜੀ ਝੋਟੀ ਤਾਂ।
ਬਾਕੀ ਥਣ ਬੜਾ ਕਮਾਲ ਦਾ ਇਹਦੇ ਦੂਰ ਦੂਰ ਜਿਹੜਾ ਲੱਗਾ।
ਬੱਚਾ ਵਿਖਾਓ ਇਹਦੇ ਮਗਰ, ਆਹ ਵੇਖੋ ਕੱਟੀ।
ਇੱਕ ਮਿੰਟ ਹੁਣੇ ਕੱਟੀ ਵੀ ਦਿਖਾ ਦਿੰਦੇ ਆ।
ਪਾਪਾ ਦਾ ਇਹੋ ਹੀ ਆ।
ਆਹ ਜਿਹੜੀ ਕੱਟੀ ਜੇ ਇਹਦੇ ਮਗਰ,
ਵੇਖੋ ਕੱਟੀ ਬਹੁਤ ਚੰਗੀ।
ਨੀਲੀ ਦੀ ਕੱਟੀ ਇਹਦੇ ਮਗਰ, ਆਹ ਦੇਖ ਸਕਦੇ ਜੀ,
ਚੱਲ ਇਹਦਾ
ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਇਹਦਾ ਵੀ। ਇਹ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਬਾਰਾਂ ਕਿਲੋ ਦਊਗੀ। ਵੇਖੋ ਥਣ ਲੇਵਾ ਕੀ ਲੱਗਾ ਝੋਟੀ ਨੂੰ। ਦੇਖੋ
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਪਚਾਸੀ ਹਜ਼ਾਰ।
ਅੱਛਾ, ਇਹ ਕਿੰਨੇ ਦੀ ਕਰ ਦਈਏ?
ਹਾਂਜੀ, ਦੇ ਦਈਏ ਵੀ ਪੂਰੇ ਬਿਆਸੀ ਹਜ਼ਾਰ ਦੀ।
ਇਹ ਵੀ ਅਠੱਤਰ ਹਜ਼ਾਰ ਦੀ ਦੇ ਦਈਏ।
ਨਾ ਜੀ ਯਾਰ, ਝੋਟੀ ਚੰਗੀ ਓ।
ਅਠੱਤਰ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਜਾਣ ਦਾ ਅਠੱਤਰ ਸੱਤਰ ਦੇ ਹਿਸਾਬ ਨਾਲ ਹੀ।
ਦੇ ਦਾਂਗੇ ਜਦੋਂ ਕਹਿ ਤਾ ਤੈਨੂੰ ਕਿਹੜੀ ਆਖਾਂ। ਆ ਵੀ ਝੋਟੀ ਸੂਈ ਜੇ, ਮਗਰ ਕੱਟੀ ਇਹਦੇ ਵੀ, ਇਹਦੇ ਮਗਰ ਕੱਟੀ ਹੈ।
ਇਹਦੇ ਮਗਰ ਕੱਟੀ ਆ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ ਤਾਜੀ ਸੂਈ ਜਾ ਬੱਚਾ, ਉਹ ਜੇ ਬੱਚਾ ਇਹਦਾ
ਇਹਦਾ ਬੱਚਾ ਉੱਧਰ ਆਹ ਦੇਖ ਸਕਦੇ ਕੋਲੇ ਹੀ ਆ ਬੱਚੇ।
ਪਰਸੋਂ ਦੀ ਸੂਈ ਜੇ। ਆਓ ਜੇ, ਉਹ ਜੇ ਬੱਚਾ ਦਾ, ਉਹ ਪਰਸੋਂ ਦੀ ਸੂਈ ਜੇ ਵੀ
ਉਹ ਜੇ ਜਿਹੜਾ ਨਿੱਕਾ ਬੱਚਾ ਖਲੋਤਾ ਜਿਹੜਾ, ਲਿਆਓ ਫਿਰ ਖੋਲੋ।
ਖਲੋਤਾ ਨਿੱਕਾ, ਪਰਸੋਂ ਸ਼ਾਮਾਂ ਦੀ ਸੂਈ ਜੇ। ਹੋਰ
ਤੇ ਇਹ ਦੁੱਧ ਕਿੰਨਾ ਕੁ ਭਰੀ ਜਾਊਗੀ?
ਇਹ ਵੀ ਦਸ ਕਿਲੋ ਬਾਹਰ ਝੋਟੀ ਦਊਗਾ, ਅੱਠ ਕਿਲੋ ਇਹ ਬੋਲਾ ਹੀ ਹੋਊਗਾ ਝੋਟੀ ਥੱਲੇ।
ਠੀਕ ਹੈ ਜੀ,
ਚਵਾਈ ਇੱਕ ਨੰਬਰ ਹੋਊਗਾ, ਅੱਠ ਨੌ ਕਿਲੋ, ਅੱਠ ਕਿਲੋ ਤੋਂ ਬਾਹਰ ਹੀ ਬੋਲਾ, ਅੱਠ ਕਿਲੋ ਲਾ ਕੇ ਲਵੇ ਕੋਈ ਉੱਪਰੇ ਥਾਂ ਤੁਹਾਨੂੰ ਪਤਾ ਨਵਾਜੇ ਨੂੰ ਹੁੰਦੇ ਡੰਗਰ ਕਿਲੋ ਖੰਡ ਦਾ, ਨਾਲੇ ਉੱਪਰੇ ਥਾਂ ਵਧੀਆ ਪਾਏ ਨੇ।
ਦਸ ਕਿਲੋ ਤੋਂ ਬਾਹਰ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਕਰੀ ਜਾ।
ਵੇਖੋ ਲੇਵਾ ਲੂਆ ਝੋਟੀ ਨੂੰ ਕੀ ਲੱਗਾ ਆ, ਚਵਾਈ ਬਹੁਤ ਸਾਫ਼ ਆ।
ਬਾਕੀ ਬੱਚੇ ਵੱਲ ਨੂੰ ਥੋੜਾ ਜਿਹਾ ਖਿੱਚ ਜ਼ਿਆਦਾ ਕਰਦੀ ਆ।
ਇਹ ਆਈ ਆ ਤੁਹਾਡੇ ਸਾਹਮਣੇ ਡੰਗਰ,
ਬਾਕੀ ਇਹ ਆ ਵੀ ਇੱਥੇ ਆ ਕੇ ਕੋਈ ਬੰਦਾ ਵੇਖ ਲੇ, ਇਹ ਆ ਵੀ ਫਿਰ ਪ੍ਰੋਪਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਸਾਰੀ ਚੰਗੀ ਝੋਟੀ। ਇਹਦਾ ਭਾਅ ਵੀ ਪਹਿਲੇ ਫੋਨ ਤੇ ਵਿਕੂਗੀ ਝੋਟੀ।
ਠੀਕ ਹੈ ਜੀ। ਬਾਕੀ ਇਹ ਵੀ ਥੱਲੇ ਫਿਕਸ ਹਵਾਨੇ ਦੀ ਆ।
ਹਾਂ ਹਾਂ
ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ। ਬਾਕੀ ਉਹ ਮਾਸ ਜਿਹਾ ਇੱਕ ਵੱਖਰਾ ਲੱਗਾ ਵਾ, ਤੇ ਬਾਕੀ ਅਗਲੇ ਪਿਛਲੇ ਥਾਣੇ ਦੇ ਲਗਭਗ ਇੱਕੋ ਜਿਹੀ।
ਉਹ ਨਹੀਂ ਵੀਰ ਜੀ ਕੋਈ ਵੀ ਚੱਲਦਾ, ਚਾਰੇ ਥਣ ਪ੍ਰੋਪਰ ਚੱਲਦੇ ਹੋਣਗੇ, ਕੋਈ ਪੰਜਵਾਂ ਥਾਨਾ ਇਹਦਾ ਚੱਲਦਾ ਹੋਊਗਾ।
ਠੀਕ ਹੈ ਜੀ।
ਦੁੱਧ ਅੱਠ ਕਿਲੋ ਤੋਂ ਬਾਹਰ ਬੋਲਾ ਹੀ ਹੋਊਗਾ, ਪਰਸੋਂ ਦੀ ਸੂਈ ਹੈ, ਵੇਖੋ ਥੱਲੇ ਉਹ ਸਫਾਈਆਂ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀ ਅੱਸੀ ਹਜ਼ਾਰ ਜੀ।
ਅੱਛਾ, ਪਝੱਤਰ ਦੀ,
ਹਾਂਜੀ, ਤਿਹੱਤਰ ਦੀ
ਸੱਤਰ ਦੀ ਪੂਰੇ ਦੀ ਜਾਨ ਦਾ।
ਦੇ ਦਾਂਗੇ ਯਾਰ, ਝੋਟੀ ਚੰਗੀ ਜੀ।
ਠੀਕ ਹੈ ਜੀ, ਜਾਨ ਦਾ ਸੱਤਰ ਹਜ਼ਾਰ ਦੀ।
ਇਹ ਵੀ ਸੂਈ ਹੈ, ਨੌ ਕਿਲੋ ਵੀਰ ਜੀ ਦਾ ਥੱਲੇ ਬੋਲਾ ਹੀ ਹੋਊਗਾ, ਮਗਰ ਕਟਾ ਜਿਹਦੇ।
ਠੀਕ ਹੈ ਜੀ।
ਦੂਜਾ ਸੂਆ ਲਾ ਲੇ ਕੋਈ ਤੀਜਾ ਲਾ ਲੇ, ਬਹੁਤ ਚੰਗੀ ਝੋਟੀ ਜੀ ਇਹ ਵੀ, ਪਰਸੋਂ ਦੀ ਸੂਈ ਜੇ ਵੀ, ਮਗਰ ਕਟਾ ਜੇ। ਚਵਾਈ ਇੱਕ ਨੰਬਰ ਹੋਊਗੀ ਸਾਰੀਆਂ ਦੀ।
ਬਾਕੀ ਇਹ ਵੀ ਥੱਲਿਓਂ ਸਾਫ਼ ਹੈ। ਬਾਕੀ ਇਹ ਆ ਵੀ ਕੱਦ ਤੋਂ ਭਾਵੇਂ ਬਹੁਤੀ ਉੱਚੀ ਨਹੀਂ ਆ, ਪਰ ਥੱਲਿਓਂ ਜਿਹੜੀ ਆ ਵੱਡੀਆਂ ਮੱਝਾਂ ਵਰਗੀ ਆ।
ਮੈਂ ਨਾ ਵੀ ਵੱਡੀਆਂ ਨੂੰ ਮਾਤ ਪਾਉਂਦੀ, ਜਿਹੜਾ ਥੱਲੇ ਪਵੇਗਾ ਚੋ ਕੇ ਤਸੱਲੀ ਕਰਕੇ ਖੜੇ ਕੋਈ।
ਪੱਠੇ ਵੱਢਣ ਡਈ ਏ।
ਵੇਖੋ ਲੇਵਾ ਲਵਾ, ਵੇਖੋ
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ?
ਪਰਸੋਂ ਦੀ ਮਗਰ ਕਟਾ ਜੇ।
ਇਹ ਵੀ ਪਰਸੋਂ ਦੀ ਸੂਈ ਆ।
ਦੇਖੋ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਤਾਂ ਯਾਰ ਬਹੱਤਰ ਹਜ਼ਾਰ ਆ।
ਅੱਛਾ, ਸੱਤਰ ਚੋਂ ਵੀ ਛੋਟ ਕਰੀਏ ਇਹਦੀ, ਆਪ ਹੀ ਕਰ ਦੋਗੇ?
ਹਾਂਜੀ। ਦੱਸੋ ਵੀ ਨਹੀਂ ਕਰੀਏ। ਹਜ਼ਾਰ ਛੱਡ ਦਈਏ।
ਹਜ਼ਾਰ ਹੋਰ ਛੱਡ ਦਿਓ, ਅਠਾਹਠ ਹਜ਼ਾਰ ਦੀ ਹੈ।
ਹਜ਼ਾਰ ਉਹਨਾਂ ਨੂੰ ਧੱਕਾ ਨਹੀਂ ਕਰਨਾ, ਪੈਂਹਠ ਹਜ਼ਾਰ ਦੀ ਨਹੀਂ ਦਈਏ, ਪੈਂਹਠ ਹਜ਼ਾਰ ਦੀ ਦਈਏ।
ਅੱਛਾ, ਪੈਂਹਠ ਹਜ਼ਾਰ ਦੀ। ਠੀਕ ਹੈ ਜੀ,
ਹਜ਼ਾਰ ਹੋਰ ਛੋੜ ਕਰੀਏ, ਚੌਂਹਠ ਹਜ਼ਾਰ ਦੀ ਕੋਈ ਲੈ ਜੇ, ਨਜ਼ਾਰੇ ਲਵੇ, ਸਾਰਾ ਪਰਿਵਾਰ ਦੁੱਧ ਪੀਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਤਸੱਲੀ ਕੋਈ ਵੀਰ ਆਪਣੀ ਇੱਥੋਂ ਕਰਕੇ ਖੜੇ ਹਨ।
ਤਸੱਲੀਆਂ ਕਰਕੇ ਵੀਰ ਜੀ, ਸੱਜਰਾ ਮਈਆਂ ਸੂਈਆਂ ਥਣ ਚੱਲਦੇ, ਤਸੱਲੀਆਂ ਕਰ ਕਰਕੇ ਕੋਈ ਖੜੇ।
ਸਾਰੀਆਂ ਤਾਜ਼ੀਆਂ।
ਥਣ ਵਾਲੀ ਮਹੀਂ ਗਲਤ ਹੋ ਜੂਗੀ ਤਾਂ ਅਸੀਂ ਗਰੰਟੀ।
ਹਾਂਜੀ ਹਾਂਜੀ। ਇਹ ਆ ਵੀ ਅੱਜ ਇੱਕ ਹਿਸਾਬ ਦੀਆਂ ਪਾਸ ਹੀ ਹੋਣੀਆਂ ਵਾ ਮੱਝਾਂ,
ਪਾਸ ਹੀ ਤਾਜ਼ੀਆਂ ਮਈਆਂ, ਇੱਕ ਦੋ ਦਿਨ ਤੇ ਪਰਸੋਂ ਤੋਂ ਅੰਦਰ ਸਾਰੀਆਂ ਮਈਆਂ ਸੂਈਆਂ ਆ।
ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਸੂਈਆਂ।
ਤੁਹਾਨੂੰ ਪਤਾ ਦੋ ਡੰਗਰ ਜਾ ਕੇ ਪੰਦਰਾਂ ਦਿਨਾਂ ਬਾਅਦ ਦੁੱਧ ਆਉਂਦਾ ਆ, ਤੇ ਕਈ ਵੀਰ ਕਹਿੰਦੇ ਬਾਰਾਂ ਕਿਲੋ ਹੋਊਗਾ, ਤੇਰਾਂ ਕਿਲੋ ਹੋਊਗਾ, ਇਹਦੇ ਬੋਲੇ ਹੀ ਆ, ਬੋਲੇ ਬਣਦੇ ਨੇ ਸਾਰੀਆਂ ਮਈਆਂ ਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀਆਂ ਸਾਰੀਆਂ ਸਾਰੀਆਂ ਹੀ ਪਾਸ ਕਰਕੇ ਖੜੋ, ਬਿਲਕੁਲ ਤਾਜ਼ੇ ਬੱਚੇ, ਗਿੱਲੇ ਨਾੜੂ ਦੇ ਬੱਚੇ।
ਥੱਲੀ ਕਰਕੇ ਖੜੋ ਜੀ। ਇਹੋ ਜੀ ਵੈੜ ਤੁਹਾਨੂੰ ਪਤਾ ਮਾਰਕੀਟ 'ਚ ਪੰਜਾਹ ਹਜ਼ਾਰ ਦੀ ਵੈੜ ਆ।
ਤੇ ਬਾਕੀ ਆਪਣੀਆਂ ਵੇਚ ਚਾਖ ਕੇ ਖੜੋ ਜੀ।